Amritsar ਦੇ ਵਿੱਚ ਦਿਨ ਦਿਹਾੜੇ ਔਰਤ ਦਾ ਕਤਲ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਅੱਜ ਦੀ ਇਹ ਤੀਸਰੀ ਵਾਰਦਾਤ ਹੈ ਜਿੱਥੇ ਕਿ ਬਹੁਤ ਵੱਡਾ ਹਾਦਸਾ ਹੋਇਆ। ਲਾਅ ਐਂਡ ਆਰਡਰ ਦੇ ਉੱਤੇ ਪੰਜਾਬ ਦੇ ਵਿੱਚ ਸਵਾਲ ਖੜੇ ਹੁੰਦੇ ਨੇ ਘਰ ਦੇ ਵਿੱਚ। ਹਾਲਾਂਕਿ amritsar ਦਾ ਰਾਜਾ ਸੰਸੀ ਏਰੀਆ, ਜਿਹਨੂੰ ਆਪਾਂ ਕਹਿੰਦੇ ਹਾਂ ਕਿ amritsar ਦਾ ਡਿਵੈਲਪ ਏਰੀਆ, ਇਸੇ ਹੀ ਏਰੀਆ ਦੇ ਵਿੱਚ ਏਅਰਪੋਰਟ ਹੈ ਔਰ ਇਸ ਜਗ੍ਹਾ ਦੇ ਉੱਤੇ ਜਿਹੜੇ ਆਸੇ-ਪਾਸੇ ਕਲੋਨੀਆਂ, ਕਾਫੀ ਡਿਵੈਲਪ ਕਲੋਨੀਆਂ ਆ। ਔਰਤ ਨੂੰ, ਉਹਦੇ ਛੋਟੇ-ਛੋਟੇ ਬੱਚੇ ਸੀਗੇ ਘਰ ਦੇ ਵਿੱਚ, ਇਹ ਵੀ ਕਿਹਾ ਜਾ ਰਿਹਾ, ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਆ, ਕਹਿੰਦੇ ਕਿ ਬ੍ਰੈਸਟ ਫੀਡਿੰਗ ਕਰ ਰਹੀ ਸੀ ਉਸ ਸਮੇਂ ਜਦੋਂ ਉਹਦੇ ਗੋਲੀਆਂ ਮਾਰੀਆਂ। ਤੁਸੀਂ ਦੇਖੋ ਵੀ ਕਿੱਡਾ ਵੱਡਾ ਘਾਣ ਕਰ ਦਿੱਤਾ। ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਔਰਤ ਦੇ ਘਰੇ ਆ ਕੇ ਉਹਦੇ ਤੇ ਸ਼ਰੇਆਮ ਗੋਲੀਆਂ ਮਾਰ ਕੇ ਉਹਦੀ ਮੌਤ ਕਰ ਗਏ ਨੇ। ਦੋ ਗੋਲੀਆਂ ਵੱਜਣ ਕਾਰਨ ਔਰਤ ਦੀ ਮੌਕੇ ਦੇ ਉੱਤੇ ਮੌਤ ਹੋਈ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਹੋਈ ਹੈ। ਪਰ ਤੁਸੀਂ ਦੇਖੋ ਵੀ ਕਿਵੇਂ ਜਿਹੜਾ ਆ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਖੜੇ ਹੁੰਦੇ ਆ। ਇੱਕ ਦਿਨ ਦੇ ਵਿੱਚ ਤੀਸਰੀ ਵਾਰਦਾਤ ਹੈ। ਬਟਾਲਾ ਦੇ ਵਿੱਚ ਕਹਿੰਦੇ ਨੇ ਕਿ ਅੱਧਾ ਘੰਟਾ ਫਾਇਰਿੰਗ ਅੱਜ ਹੁੰਦੀ ਰਹੀ। ਇਸ ਤੋਂ ਇਲਾਵਾ ਮੰਡੀ ਮੋੜ ਦੇ ਵਿੱਚ ਬੱਸ ਸਟੈਂਡ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਔਰ ਇਹ ਰਾਜਾ ਸਾਂਸੀ ਦੀ ਖਬਰ ਜਿੱਥੇ ਹੁਣ ਗੋਲੀਆਂ ਮਾਰ ਕੇ ਇੱਕ ਔਰਤ ਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਬੜੀ ਬੇਰਹਿਮੀ ਦੇ ਨਾਲ ਕੀਤਾ ਗਿਆ, ਉਹਦੇ ਮਾਸੂਮ ਬੱਚਿਆਂ ਦੇ ਸਾਹਮਣੇ ਉਹਦਾ ਕਤਲ ਕੀਤਾ ਗਿਆ। ਕਹਿੰਦੇ ਨੇ ਕਿ ਸ਼ਰੇਆਮ ਉਹ ਇਕੱਲੀ ਘਰ ਦੇ ਵਿੱਚ ਸੀਗੀ ਤੇ ਸ਼ਰੇਆਮ ਉਹ ਅੰਦਰ ਵੜਦੇ ਨੇ ਤੇ ਦੋ ਗੋਲੀਆਂ ਮਾਰ ਕੇ ਮਾਰਦੇ ਨੇ ਤੇ ਜਿਸ ਕਰਕੇ ਉਹਦਾ ਮੌਕੇ ਦੇ ਉੱਤੇ ਉਹਦੀ ਮੌਤ ਹੁੰਦੀ ਆ। ਪਰ ਸਵਾਲ ਇਹ ਖੜਾ ਹੁੰਦਾ ਆ ਵੀ ਪੰਜਾਬ ਹੈ ਇਹ ਜਿੱਥੇ ਆਪਾਂ ਕਹਿੰਦੇ ਆ ਵੀ ਜੇ ਦੁਸ਼ਮਣੀ ਵੀ ਹੋਏਗੀ ਤੇ ਬੰਦਿਆਂ ਦੇ ਨਾਲ ਕੱਢੀ ਜਾਂਦੀ ਆ, ਔਰਤਾਂ ਤੇ ਬੱਚਿਆਂ ਨੂੰ ਕੁਝ ਕਿਹਾ ਨਹੀਂ ਜਾਂਦਾ। ਪਰ ਇਦਾਂ ਦੇ ਹਾਲਾਤ ਕਦੋਂ ਦੇ ਪੰਜਾਬ ਦੇ ਹੋ ਗਏ ਜਿੱਥੇ ਔਰਤਾਂ ਦੇ ਉੱਤੇ ਗੋਲੀਆਂ ਚਲਾ ਕੇ ਬਦਲੇ ਲਏ ਜਾ ਰਹੇ ਨੇ। ਪੰਜਾਬ ਦੀ ਇਹ ਖਬਰ ਹੈ, ਕਿਸੇ ਹੋਰ ਜਗ੍ਹਾ ਦੀ ਨਹੀਂ। amritsar ਦੇ ਰਾਜਾ ਸੰਸੀ ਰੋਡ ਦੇ ਉੱਤੇ ਕਲੋਨੀਆਂ ਜਿਹਦੀ ਇਹ ਪੂਰੀ ਖਬਰ ਤੁਹਾਨੂੰ ਦੱਸ ਰਹੇ ਹਾਂ, ਕਿਵੇਂ ਸ਼ਰੇਆਮ ਗੋਲੀਆਂ ਮਾਰ ਕੇ ਉਸ ਔਰਤ ਦਾ ਕਤਲ ਕਰ ਦਿੱਤਾ। ਕਤਲ ਵੀ ਕੀਤਾ ਪਰ ਇੰਨੀ ਬੇਰਹਿਮੀ ਦੇ ਨਾਲ ਕੀਤਾ ਆ ਕਿ ਉਹਦੇ ਬੱਚਿਆਂ ਦੇ ਸਾਹਮਣੇ ਉਹਦੇ ਗੋਲੀਆਂ ਮਾਰ ਦਿੱਤੀਆਂ ਆ ਤੇ ਉਹਦੀ ਤੜਫ ਤੜਫ ਮੌਕੇ ਦੇ ਉੱਤੇ ਮੌਤ ਹੋਈ ਹੈ। ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਪੰਜਾਬ ਦੇ ਫਿਰ ਜੇ law order law and order ਦੇ ਉੱਤੇ ਗੱਲ ਨਾ ਕਰੀਏ ਤੇ ਕੀ ਕਰੀਏ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ। ਆਲੇ ਦੁਆਲੇ ਦੇ ਸੀਸੀ ਟੀਵੀ ਕੈਮਰਾਜ਼ ਖੰਗਾਲੇ ਜਾ ਰਹੇ ਨੇ ਵੀ ਕੌਣ ਸੀ, ਕਿਵੇਂ ਕਤਲ ਕੀਤਾ, ਕੀ ਦੁਸ਼ਮਣੀ ਸੀ। ਔਰ ਕਹਿੰਦੇ ਨੇ ਕਿ ਇਹ ਇਹ ਕਿਹਾ ਜਾ ਰਿਹਾ ਕਿ ਜਲਦ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਏਗਾ, ਕਾਰਵਾਈ ਕੀਤੀ ਜਾਏਗੀ। ਪਰ ਕਾਰਵਾਈ ਕਿਵੇਂ? ਲੋਕਾਂ ਦੇ ਹੌਸਲੇ ਕਿੰਨੇ ਬੁਲੰਦ ਨੇ, ਉਹ ਕੱਟੇ ਲੈ ਕੇ ਸ਼ਰੇਆਮ ਘੁੰਮ ਰਹੇ ਨੇ ਤੇ ਔਰਤਾਂ ਦੀਆਂ ਹਿੱਕਾਂ ਫੂਕੀ ਜਾ ਰਹੇ ਨੇ, ਕਿਵੇਂ ਕਾਰਵਾਈ ਹੋਏਗੀ? ਫਿਲਹਾਲ ਗੱਲਬਾਤ ਵੀ ਹੋਈ ਹੈ ਮੌਕੇ ਦੇ ਉੱਤੇ, ਤੁਹਾਨੂੰ ਸੁਣਾਉਂਦੇ ਹਾਂ।
ਭੇਜ ਸਿੰਘ ਰਾਸਾਂ ਹੀ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਹੈ ਭਾਜੀ?
ਭਾਜੀ, ਰਾਤੀ ਸਾਡੀ ਗੱਲ ਹੋਈ, ਫੋਨ ਕੀਤਾ ਇਹਨਾਂ ਨੂੰ, ਝਗੜਾ ਹੋਇਆ ਸੀ। ਕਹਿੰਦੇ ਵੀ ਧਰਨਾ ਵੇਖਣਾ ਵਾ ਤੇ ਅੱਡੇ ਤੇ ਆ ਜਾਓ, ਤੇ ਆਪਾਂ ਅੱਡੇ ਤੇ ਗਏ ਨਹੀਂ। ਮੇਰਾ ਭਰਾ ਸ਼ਹੀਦਾਂ ਸਾਹਿਬ ਚਲ ਗਿਆ ਤੇ ਇਹਨਾਂ ਨੇ ਫਿਰ ਮਗਰੋਂ ਫੋਨ ਕਰਕੇ ਪੰਜਾਹ ਸੱਠ ਮੁੰਡੇ ਇਕੱਠੇ ਕਰਕੇ ਤੇ ਸਾਨੂੰ ਫੋਨ ਕਰਦੇ ਸੀ ਵੀ ਆਓ ਹੁਣ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਵਾ ਤੇ ਲੱਭ ਤਊ ਤੇ ਸਾਜਨ, ਫਰੋਜ਼ ਤੇ ਸਹਿਲ ਢਿੱਲੀ ਆ ਤੇ ਸ਼ੰਮੀ ਆ, ਸੋਢੀ ਆ, ਸ਼ਾਮੂ।
ਤੇ ਕੀ ਹੁਣ ਕੀ ਕੀਤਾ ਇਹਨਾਂ ਨੇ? ਹੁਣ ਕੀ ਕੀਤਾ ਇਹਨਾਂ ਨੇ?
ਇਹਨਾਂ ਆ ਕੇ ਸਾਡੇ ਘਰੇ ਆ ਕੇ, ਭਾਬੀ ਸਾਡੀ ਇਕੱਲੀ ਸੀ, ਇਹਨਾਂ ਆ ਕੇ ਗੋਲੀਆਂ ਚਲਾਈਆਂ ਵਾ,
ਕਿ ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਮਾਰੀਆਂ ਨੇ।
ਤੇ ਮੌਤ ਹੋ ਗਈ ਇਹਨਾਂ ਦੀ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਲੱਗਦੀ ਸੀ।
ਹਾਂਜੀ।
ਕੀ ਨਾਂ ਤੁਹਾਡਾ?
ਮੇਰੀ ਨੌ ਰਾਣੀ ਹਰਭਜਨ ਸਿੰਘ ਸੰਧਿਆ ਨਾਥ ਕਹਿੰਦੇ।
ਤੇ ਕੀ ਗੱਲ ਕੀ ਹੋਈ ਆ ਜੀ?
ਪਤਾ ਨਹੀਂ ਇਹਨਾਂ ਮੁੰਡਿਆਂ ਨੇ ਕਿਤੇ ਰਾਤ ਆ ਲੜਾਈ ਝਗੜਾ ਆਇਆ ਕਿਤੇ ਨੇ, ਉਹਨਾਂ ਮੁੰਡਿਆਂ ਨੇ ਆ ਕੇ ਗੋਲੀਆਂ ਮਾਰਤੀਆਂ ਇੱਥੇ ਕਦੇ ਖੁੱਲੀ ਘਰ ਕੱਲੀ ਤੇ ਗੱਲ ਕੋਈ ਨਹੀਂ।
ਕਿੰਨ ਕਿੰਨੇ ਬੱਚੇ ਕਿੰਨੇ ਸੀ ਇਹਨਾਂ ਦੇ?
ਹਾਂਜੀ। ਇਹਨਾਂ ਦੇ ਕੁੜੀ ਦੇ ਦੋ ਬੱਚੇ, ਕੁੜੀ ਮੁੰਡਾ, ਛੋਟਾ ਜਿਹਾ ਬੱਚਾ ਹੈ।
ਕੀ ਮੰਗ ਕਰਦੇ ਜੋ?
ਹਾਂਜੀ।
ਮੰਗ ਕੀ ਕਰਦੇ ਜੋ?
ਮੰਗ ਆਈਆਂ ਨੇ ਮਾਰੇ ਇਹਨਾਂ ਨੂੰ ਸਜ਼ਾ ਇਹੋ ਜਿਹੀ ਮਿਲੇ ਵੀ ਸਖਤ ਤੋਂ ਸਖਤ ਚਾਹੀਦੀ ਸਜ਼ਾ, ਵੀ ਇਹਨਾਂ ਨੂੰ ਗਾਂਹ ਕਿਤੇ ਕਿਤੇ ਗਾਂਹ ਨਾ ਧੱਕੇ ਨਾ ਕਰਨ।
ਠੀਕ ਹੈ।